ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜੱਗੀ ਖਾਈ ਵਾਲਾ ਅੱਜ ਰੂਬਰੂ ਹੋਏ ਆ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ। 13 ਅਪ੍ਰੈਲ ਸ਼ਨੀਚਰਵਾਰ ਨੂੰ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਸਾਰੇ ਦੇਸ਼ਾਂ ਦੇ ਵਿੱਚ। ਉਸੇ ਤਰ੍ਹਾਂ ਆਪਣੇ ਬੁਦਾਪੈਸਟ ਕੈਪੀਟਲ ਦੇ ਵਿੱਚ, ਯੂਰਪ ਯੂਨੀਅਨ ਹੰਗਰੀ ਦੇ ਵਿੱਚ ਜਿਹੜੀ ਸੰਗਤ ਵਸਦੀ ਆ, ਉਹ ਇਕੱਠ ਕਰਦੀ ਆ ਬੁਦਾਪੈਸਟ ਕੈਪੀਟਲ ਦੇ ਵਿੱਚ ਪਿਛਲੇ 25 ਸਾਲਾਂ ਤੋਂ। ਪਿਛਲੇ 25 ਸਾਲਾਂ ਤੋਂ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ। ਇਸ ਵਾਰ 14 ਅਪ੍ਰੈਲ ਦਿਨ ਐਤਵਾਰ ਨੂੰ ਵਿਸਾਖੀ ਦਾ ਦਿਹਾੜਾ ਬੁਦਾਪੈਸਟ ਕੈਪੀਟਲ ਦੇ ਵਿੱਚ ਦਬ ਉਤਸਾ ਨਾਂ ਦਾ ਸਟਰੀਟ ਆ ਤੇ ਉੱਥੇ 51 ਨੰਬਰ ਮਕਾਨ ਦੇ ਗਡਾਊਨ ਦੇ ਵਿੱਚ ਥੱਲੇ ਡਾਊਨ ਫਲੋਰ ਆ ਜਿਹੜਾ, ਉਹਦੇ ਵਿੱਚ ਸੰਗਤ ਵੱਲੋਂ ਇਕੱਠ ਕੀਤਾ ਜਾ ਰਿਹਾ ਵਿਸਾਖੀ ਦੇ ਦਿਹਾੜੇ ਤੇ। ਆਪ ਸਭ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਬਣਾ ਕੇ ਸ਼ੇਅਰ ਕਰੋ ਤੇ ਇਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜੀ ਸੰਗਤ ਆ ਸਕਦੀ ਹੋਈ tiktok, instagram ਤੇ ਜਾਂ ਕਿਤੇ ਵੀ ਇਸ ਚੀਜ਼ ਦਾ ਮੈਸੇਜ ਤੁਹਾਨੂੰ ਮਿਲਦਾ ਤਾਂ ਜ਼ਰੂਰ ਇੱਥੇ ਪਹੁੰਚੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੀ ਵੀ ਸਿੱਖ ਸੰਗਤ ਇੱਥੇ ਮੌਜੂਦ ਆ ਹੰਗਰੀ ਦੇ ਵਿੱਚ, ਉਹਨਾਂ ਤੱਕ ਇਸ ਵੀਡੀਓ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਸੰਗਤ ਇਕੱਠੀ ਹੋਊਗੀ, ਵਿਚਾਰ ਵਟਾਂਦਰਾ ਕਰੂਗੀ ਤੇ ਹੋਰ ਵੀ ਬਹੁਤ ਸਾਰੇ ਰਾਹ ਨਿਕਲਦੇ ਆ ਤੇ ਗੋਸ਼ਟੀ ਹੋਣ ਨਾਲ ਜਾਂ ਗੱਲਬਾਤ ਕਰਨ ਨਾਲ ਬਹੁਤ ਸਾਰੇ ਰਾਹ ਨਿਕਲਦੇ ਆ। ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਜਿਹੜੀ ਵੀ ਸਿੱਖ ਕੌਮ ਤੇ ਜਾਂ ਹੋਰ ਕਮਿਊਨਿਟੀਆਂ ਇਨਸਾਨੀਅਤ ਦੇ ਪੁੰਜ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਿੱਖ ਕੌਮ ਨੂੰ ਬਣਾਇਆ ਸੀ, ਵੀ ਉਸੇ ਤਰ੍ਹਾਂ ਆਪਾਂ ਆਪਦਾ ਪ੍ਰਚਾਰ ਵੀ ਕਰਦੇ ਰਹੀਏ ਵੀ ਇਨਸਾਨੀਅਤ ਹੋਣ ਦੇ ਨਾਤੇ ਆਪਣੀਆਂ ਆਪਣੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਸਿੱਖ ਕੌਮ ਨਾਲ ਜੁੜੀਆਂ ਹੋਈਆਂ, ਉਹ ਪ੍ਰਦਰਸ਼ਿਤ ਕਰਦੇ ਰਹੀਏ। ਤੇ ਇੱਥੇ ਵੀ ਆਪਾਂ ਜਿਵੇਂ ਹੋਰਾਂ ਦੇਸ਼ਾਂ ਦੇ ਵਿੱਚ ਇਟਲੀ, ਜਰਮਨ ਵਗੈਰਾ ਸੰਗਤਾਂ ਇਕੱਠੀਆਂ ਹੁੰਦੀਆਂ, ਇੱਥੇ ਵੀ ਆਪਾਂ ਇਕੱਠੇ ਹੋ ਕੇ ਕੋਈ ਵੱਡਾ ਪ੍ਰਬੰਧ ਕਰ ਸਕੀਏ। ਇਹ ਗੱਲਾਂ ਬਾਤਾਂ ਦੌਰਾਨ ਹੀ ਹੋ ਸਕਦਾ ਜੇ ਆਪਾਂ ਇਕੱਠੇ ਹੋਵਾਂਗੇ। ਇਸ ਲਈ ਇਹ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਕਿਸੇ ਨੂੰ ਬਹੁਤ ਘੱਟ ਪਤਾ ਹੋਵੇ ਵੀ ਉੱਥੇ ਕੌਣ ਪ੍ਰਬੰਧਕ ਆ, ਤੁਸੀਂ ਬਾਲੀਵੁੱਡ ਸਟੋਰ ਤੇ ਜਾ ਕੇ ਗੱਲਬਾਤ ਕਰ ਸਕਦੇ ਹੋ। ਉੱਥੇ ਸਰਦਾਰ ਜੀ ਆ, ਉਹ ਤੁਹਾਨੂੰ ਦੱਸ ਸਕਦੇ ਆ ਵੀ ਇੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਹੁੰਦਾ ਲੰਮੇ ਸਮੇਂ ਤੋਂ। ਤੇ ਇਸ ਤੋਂ ਇਲਾਵਾ ਹੋਰ ਵੀ ਆਪਣੇ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਪਾਈਆਂ ਹੋਈਆਂ YouTube channel ਤੇ ਤੇ ਜੱਗੀ ਖਾਈ ਵਾਲੇ ਨਾਂ ਤੇ, ਤੇ ਆਪਾਂ ਲੋਕੇਸ਼ਨ ਇੱਥੇ ਦੇ ਦਿਆਂਗੇ ਵੀ ਜਿਹੜੀ ਜਗ੍ਹਾ ਤੇ ਤੁਸੀਂ ਜਾ ਸਕਦੇ ਹੋ ਬੁਦਾਪੈਸਟ, ਜਿੱਥੇ ਤੁਸੀਂ ਆਪਣਾ ਹਨਾ ਇਸ ਪ੍ਰਬੰਧ ਕੀਤਾ ਹੋਇਆ, ਜਿੱਥੇ ਸੰਗਤ ਆ ਉੱਥੇ ਤੁਸੀਂ ਜਾ ਸਕਦੇ ਹੋ। ਤੇ ਲੋਕੇਸ਼ਨ ਦੇ ਵਿੱਚ ਜੇ ਕਿਸੇ ਨੂੰ ਹੋਰ ਜਾਣਕਾਰੀ ਲੈਣੀ ਹੋਵੇ ਵੀ ਕਿੱਥੇ ਪ੍ਰੋਗਰਾਮ ਹੋ ਰਿਹਾ, ਉਹ ਕਮੈਂਟਾਂ ਦੇ ਵਿੱਚ ਮੇਰੇ ਨਾਲ ਗੱਲਬਾਤ ਕਰ ਸਕਦਾ ਤੇ ਮੈਂ ਉਹਨਾਂ ਨੂੰ ਲੋਕੇਸ਼ਨ ਵੀ ਦੇ ਦਾਂਗਾ ਤੇ ਮੈਂ ਉਹਨਾਂ ਦਾ ਕੰਟੈਕਟ ਵੀ ਦੇ ਦਾਂ ਵੀ ਕਿਹੜੇ ਉੱਥੇ ਪ੍ਰਬੰਧਕ ਕੰਮ ਕਰ ਰਹੇ ਆ। ਤੇ ਜੇ ਤੁਹਾਨੂੰ ਫਿਰ ਵੀ ਨਹੀਂ ਲੱਭਦਾ ਤਾਂ ਤੁਸੀਂ ਗੂਗਲ ਦੇ ਵਿੱਚ ਜਾ ਕੇ ਬਾਲੀਵੁੱਡ ਸਟੋਰ ਭਰ ਸਕਦੇ ਹੋ ਜਾਂ ਤੁਸੀਂ ਕਹਿ ਦਈਏ ਮੈਪ ਦੇ ਵਿੱਚ ਬਾਲੀਵੁੱਡ ਸਟੋਰ ਭਰ ਕੇ ਤੁਸੀਂ ਉੱਥੇ ਜਾ ਸਕਦੇ ਹੋ। ਮੈਂ ਇੰਨੀਆਂ ਗੱਲਾਂ ਦਾ ਖਿਮਾ ਦਾ ਜਾਚਕ, ਮੈਂ ਤੁਹਾਡਾ ਜੱਗੀ ਖਾਈ ਵਾਲਾ ਬੇਨਤੀਆਂ ਕਰਦਾ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੋ ਕਿ ਹੰਗਰੀ ਦੇ ਵਿੱਚ ਜਿੰਨੇ ਵੀ ਨੌਜਵਾਨ ਹੈਗੇ ਆ ਲੰਮੇ ਸਮੇਂ ਤੋਂ, ਉਹ ਇਸ ਸਥਾਨ ਤੇ ਪਹੁੰਚ ਕੇ ਗੁਰੂ ਦੇ ਜਸ ਗਾਇਨ ਕਰ ਸਕਣ ਤੇ ਜਿਹੜਾ ਗੁਰੂ ਮਹਾਰਾਜ ਨੇ ਆਪਾਂ ਨੂੰ ਇੱਕ ਇਕੱਠੇ ਹੋਣ ਦਾ ਪਰੰਪਰਾ ਸਿਖਾਈ ਆ, ਇਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜ਼ਰੂਰ ਇਕੱਠੇ ਹੋਈਏ। ਹਰ ਮਹੀਨੇ ਦੇ ਜਿਹੜਾ ਹਰ ਮਹੀਨਾ ਆਉਂਦਾ, ਉਸ ਤੇ ਐਤਵਾਰ ਨੂੰ ਵੀ ਇਹ ਸੰਗਤ ਇਕੱਠੀ ਹੁੰਦੀ ਆ ਇਸੇ ਸਥਾਨ ਤੇ। ਮੈਂ ਤੁਹਾਡਾ ਜੱਗੀ ਖਾਈ ਵਾਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।